ਪੰਜਾਬ ਦੇ ਕਈ ਥਾਵਾਂ ਤੇ ਹੜ੍ਹ ਆਏ ਹੋਏ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਅੱਜ ਗੁਰਦੁਆਰਾ ਗੜੀ ਭੋਰਖਾ ਸਾਹਿਬ ਤੋਂ ਵੀ ਕਈ ਤਰ੍ਹਾਂ ਦੀਆਂ ਯੋਜਨਾ ਬਣਾਈਆਂ ਗਈਆਂ ਕਿ ਕਿਸ ਤਰ੍ਹਾਂ ਹੜ੍ਹ ਪੀੜਤ ਲੋਕਾਂ ਦੀ ਸੇਵਾ ਕੀਤੀ ਜਾਵੇ। ਸਾਡੇ ਨਾਲ ਭਾਈ ਸਾਹਿਬ ਨੇ। ਅ, ਸਰ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਅੱਜ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੇਪਾਲ ਸਿੰਘ ਬਰਾੜ ਹੈ ਜੀ। ਅਹ ਮੈਂ ਮੁੱਖ ਸੇਵਾਦਾਰ ਹਾਂ ਮਿਸਲ ਸਤਲੁਜ ਦਾ ਤੇ ਅਸੀਂ ਆਪਣਾ ਇੱਥੇ ਜੋ ਹੈਗਾ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਹੜ੍ਹ ਹੜ੍ਹ ਆਏ ਹੋਏ ਆ, ਉਹਦੇ ਚ ਆਪਾਂ ਲਗਾਤਾਰ ਆਪਣੀ ਸੇਵਾ ਚੱਲ ਰਹੀ ਹੈਗੀ ਆ। ਅਹ ਇੱਕ ਫਿਰੋਜ਼ਪੁਰ ਅਹ, ਦੇ ਕੋਲੇ ਹਰੀਕੇ ਪੱਤਣ ਤੇ ਅਹ, ਆਪਣਾ ਕੈ ਰਾਹਤ ਕੈਂਪ ਲੱਗਿਆ, ਇੱਕ ਲਾਧੂਕਾ ਮੰਡੀ ਫਾਜ਼ਿਲਕਾ ਦੇ ਵਿੱਚ ਲੱਗਿਆ। ਇਹ ਦੋਨੇ ਕੈਂਪਾਂ ਤੋਂ ਆਪਾਂ ਚਾਰਾ, ਫੀਡ ਤੇ ਪਾਣੀ ਦੇ ਰਹੇ ਆ। ਨਾਲ ਅੱਜ ਅਹ, ਪਿੰਡਾਂ ਤੋਂ ਮਿੱਟੀ ਵੀ ਸਿੱਟੀ ਹੈ, ਕਿਉਂਕਿ ਬ- ਬੰਨ 'ਚ ਹੁਣ ਤਰੇ- ਤਰੇੜਾਂ ਜਿਹੀਆਂ ਆਉਣੀਆਂ ਸ਼ੁਰੂ ਹੋਈਆਂ, ਤਾਂ ਕਿ ਮਜ਼ਬੂਤੀ ਕੀਤੀ ਜਾਵੇ ਉੱਥੇ। ਸੋ ਹਰ ਪ੍ਰਕਾਰ ਦੀ ਆਪਾਂ ਉੱਥੇ ਸੇਵਾ ਦੇ ਰਹੇ ਆ ਤੇ ਆਪਣੀ ਜਿਹੜੀ ਜਥੇਬੰਦੀ ਦੇ ਅਹ, ਹੈਗੇ ਆ ਸਾਰੇ ਮੈਂਬਰ ਹੈਗੇ ਆ, ਉਹ ਐਨ ਲਾਸਟ ਮਾਈਲ ਤੱਕ ਜਾਂਦੇ ਆ ਪਹੁੰਚਾਉਣ ਤੱਕ। ਸੋ ਅਹ, ਇੱਥੇ ਪੁਆਧ ਦੇ ਵਿੱਚ ਆਪਾਂ ਲੋਕ ਹਿੱਤ ਮਿਸ਼ਨ ਨਾਲ ਤੇ ਮਿਸਲ ਪੁਆਧ ਨਾਲ ਮਿਲ ਕੇ ਆਪਣਾ ਇਹ ਸੀਗਾ ਕਿ ਵੀ ਆਪਾਂ ਇੱਥੋਂ ਜੋ ਰਸਦ ਜਾਂ ਜੋ ਸਮਾਨ ਆ ਉਹ ਸਹੀ ਟਿਕਾਣੇ ਤੇ ਪਹੁੰਚਾ ਸਕੀਏ। ਉਹਦੇ ਤਿੰਨ ਕਲੈਕਸ਼ਨ ਸੈਂਟਰਸ ਬਣਾਏ ਹੈਗੇ ਆ। ਇੱਕ ਸੱਤ ਫੇਜ਼ ਦੇ ਵਿੱਚ ਬਿੱਟੂ ਢਾਬਾ ਹੈ, ਇੱਕ ਚਨਾਵੋ ਗੁਰਦੁਆਰਾ ਸਾਹਿਬ ਰੋਡ ਦੇ ਉੱਤੇ ਗੁਰੂ ਘਰ ਹੈ ਉੱਥੇ ਜੀ, ਤੇ ਤੀਜਾ ਅਹ, ਆਪਣਾ ਆਹ ਗੜੀ ਭੋਰਖਾ ਮਾਜਰੀ ਬਲਾਕ ਦੇ ਵਿੱਚ। ਇਹ ਤਿੰਨ ਸੈਂਟਰਸ ਬਣਾਏ ਆ। ਇੱਥੇ ਲੋਕਾਂ ਨੇ ਬਹੁਤ ਅਹ, ਪੁਆਧ ਦੇ ਲੋਕਾਂ ਨੇ ਬਹੁਤ ਹੁੰਮ ਹੁਮਾ ਕੇ ਪਾਣੀ ਦੀ, ਅਹ, ਰਾਸ਼ਨ ਦੀ ਜਾਂ ਕਿੱਟਾਂ ਦੀ ਸਾਰੀ ਸੇਵਾ ਕਰ ਰਹੇ ਆ। ਤੇ ਇਹ ਮੇਰਾ ਖਿਆਲ ਪਰਸੋਂ ਜਾਂ ਚੌਥੇ ਸਾਰਾ ਜੋ ਸਮਾਨ ਇਕੱਤਰ ਹੋ ਜਾਊਗਾ, ਜਿਵੇਂ ਜਿਵੇਂ ਇਕੱਠਾ ਹੁੰਦਾ ਜਾਇਆ ਕਰੂਗਾ, ਇਹ ਉਹਨਾਂ ਥਾਵਾਂ ਤੇ ਪਹੁੰਚਾਇਆ ਜਾਊਗਾ।
ਭਾਈ ਸਾਹਿਬ, ਹਾਲਾਤ ਕਿਵੇਂ ਦੇ ਉੱਥੇ ਬਣੇ ਹੋਏ? ਤੁਸੀਂ ਤਾਂ ਕਾਫੀ ਵਾਰ ਉੱਥੇ ਜਾ ਕੇ ਆਏ ਹੋ, ਹਾਲਾਤਾਂ ਬਾਰੇ ਵੀ ਜਾਣਕਾਰੀ ਦੇ ਦਿਓ।
ਹਾਲਾਤ ਆਏ ਆ ਜੀ ਕਿ ਹਲੇ ਦੇਖੋ ਪਿੱਛੇ ਪਹਾੜਾਂ 'ਚ ਮੀਂਹ ਪੈ ਰਿਹਾ ਲਗਾਤਾਰ ਤੇ ਉੱਥੇ ਹਲੇ ਸਿਚੁਏਸ਼ਨ ਬਹੁਤ ਹੈਗਾ, ਰੋਜ਼ ਹੀ ਵਿਗੜਦੀ ਹੈਗੀ ਆ, ਰੋਜ਼ ਹੀ ਆਸ ਵੱਜਦੀ ਆ, ਰੋਜ਼ ਹੀ ਵਿਗੜਦੀ ਹੈਗੀ ਆ। ਪਰ ਇਹ ਆ ਕਿ ਵੀ ਜਿਹੜਾ ਧੁੱਸੀ ਬੰਦ ਦੇ ਅੰਦਰ ਅੰਦਰ ਆ, ਉਹ ਸਾਰੀ ਥਾਂ ਅੱਠ ਅੱਠ ਦਸ ਦਸ ਫੁੱਟ ਪਾਣੀ ਹੈਗਾ। ਕਦੀ ਉਹ ਫੁੱਟ ਘਟ ਜਾਂਦਾ, ਕਦੀ ਫੁੱਟ ਵੱਧ ਜਾਂਦਾ, ਪਰ ਹਲੇ ਉੱਥੇ ਕਿਤੇ ਅੰਦਰ ਅਹ, ਜਾਇਆ ਨਹੀਂ ਜਾਂਦਾ। ਬੈਕਾਂ ਦੇ ਆਸੇ-ਪਾਸੇ ਬਹੁਤ ਪਾਣੀ ਆ। ਜਿੱਥੇ ਕਿਤੇ ਹੁਣ ਅੰਦਰ ਲੋਕ ਬੈਠੇ ਆ, ਉਹ ਸਿਰਫ ਇਸ ਕਰਕੇ ਬੈਠੇ ਕਿ ਜਾਂ ਤਾਂ ਉਹਨਾਂ ਨੂੰ ਕੱਢਿਆ ਨਹੀਂ ਜਾ ਪਾ ਰਿਹਾ, ਜਾਂ ਦੂਜੀ ਇਹ ਹੈਗੀ ਆ ਕਿ ਕਈ ਵਾਰੀ ਬਜ਼ੁਰਗ ਇਹ ਵੀ ਡਰ ਜਾਂਦੇ ਵੀ ਕੋਈ ਚੋਰੀਆਂ ਨਾ ਹੋ ਜਾਣ, ਕਿਉਂਕਿ ਦੋ ਹਜ਼ਾਰ ਤੇਈ ਚ ਚੋਰੀਆਂ ਵੀ ਹੋਈਆਂ ਉੱਥੇ। ਸੋ ਇਹਨਾਂ ਚੀਜ਼ਾਂ ਦਾ ਡਰ ਜਿਹੜਾ ਹੈਗਾ ਇਹ ਖਾਂਦਾ ਹੈ। ਬਾਕੀ ਇਸ ਟਾਈਮ ਸਰਕਾਰ ਕੋਲ ਸਾਧਨ ਵੀ ਹੈ ਨਹੀਂ ਉਹਨਾਂ ਤੱਕ ਚੀਜ਼ਾਂ ਪਹੁੰਚਾਉਣ ਦੇ ਜਾਂ ਉਹਨਾਂ ਤੋਂ ਉਹਨਾਂ ਨੂੰ ਉੱਥੋਂ ਕੱਢ ਕੇ ਲਿਆਉਣ ਦੇ, ਜਿਵੇਂ ਬੋਟਸ ਦੀ ਬਹੁਤ ਕਮੀ ਹੈਗੀ ਆ। ਆਪਾਂ ਵੀ ਮਿਸਲ ਸਤਲੁਜ ਵੱਲੋਂ ਉਪਰਾਲਾ ਕੀਤਾ, ਕੱਲ ਆਪਾਂ ਬੋਟ ਉੱਥੇ ਭੇਜ ਦਾਂਗੇ ਇੱਕ ਆਪਣੇ ਵੱਲੋਂ ਵੀ। ਪਹਿਲਾਂ ਆਪਾਂ ਨੂੰ ਬੜੂ ਸਾਹਿਬ ਵਾਲਿਆਂ ਨੇ ਦੋ ਕਿਸ਼ਤੀਆਂ ਦਿੱਤੀਆਂ ਵੀ ਸੀ, ਜਿਹੜਾ ਕਿ ਪ੍ਰਸ਼ਾਸਨ ਵਾਲੇ ਆਪਣੇ ਤੋਂ ਲੈ ਗਏ। ਹੁਣ ਆਪਾਂ ਆਪਦੀ ਅਹ, ਸੰਸਥਾ ਦੀ ਜਾਂ ਜਥੇਬੰਦੀ ਦੀ ਉੱਥੇ ਬੋਟ ਭੇਜ ਦਾਂਗੇ ਕੱਲ। ਤੇ ਇਸੇ ਤਰ੍ਹਾਂ ਉਹ ਕੁਝ ਰੈਫਟਸ ਬਣਾਏ ਆਪਣੇ ਐਕਸ ਸਰਵਿਸਮੈਨ ਮੁੰਡੇ ਆਪਣੇ ਨਾਲ ਹੈਗੇ ਆ, ਉਹਨਾਂ ਨੇ ਰੈਫਟਸ ਇੰਜੇ ਬਣਾਏ ਆ ਤਾਂ ਕਿ ਵੀ ਜੇ ਹੈਲਪ ਕਰਨੀ ਹੋਵੇ, ਬੋਟ ਨਾ ਹੋਵੇ, ਕਿਸ਼ਤੀ ਨਾ ਹੋਵੇ, ਤਾਂ ਰੈਫਟਸ ਜਿਹੜੇ ਹੈਗੇ ਆ ਉਹ ਕੰਮ ਆ ਜਾਣ।
ਸਰ, ਤੁਸੀਂ ਅ, ਗੱਲ ਆਖੀ ਹੈ ਸਰਕਾਰ ਦੇ ਦਾਅਵਿਆਂ ਦੀ, ਅ, ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਮੈਂ ਆਪਣਾ ਹੈਲੀਕਾਪਟਰ ਤੱਕ ਲੋਕਾਂ ਨੂੰ ਦੇ ਚੁੱਕਿਆ, ਕਿ ਉਹਦਾ ਫਾਇਦਾ ਨਹੀਂ ਹੋ ਰਿਹਾ ਲੋਕਾਂ ਨੂੰ?
ਦੇਖੋ ਜੀ, ਹੈਲੀਕਾਪਟਰ ਅਹ, ਕੋਈ ਐਮਰਜੈਂਸੀ ਚ ਇੱਕ ਦੋ ਥਾਂ ਹੈਲਪ ਕਰ ਸਕਦਾ, ਪਰ ਮੇਜਰ ਜਿਵੇਂ ਮਾਸ ਰਿਲੀਫ ਹੈਗੀ ਆ, ਇਹ ਕਿਸ਼ਤੀਆਂ ਨੇ ਜਾਂ ਉਹਨਾਂ ਨੇ ਕਹਿੰਦੇ। ਪਰ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਪੰਜਾਬ ਸਰਕਾਰ ਕੋਲੇ ਇੱਕ ਸੌ ਸਤਾਰਾਂ ਕਰੋੜ ਰੁਪਇਆ ਆਇਆ ਸੀਗਾ, ਜਿਹੜਾ ਕਿ ਪ੍ਰੀ ਮੇਨਟੇਨੈਂਸ ਸੀ, ਮਤਲਬ ਫਲੱਡਸ ਦੀ ਤਿਆਰੀ ਵਾਸਤੇ ਸੀਗਾ। ਉਹਦੇ ਵਿੱਚੋਂ ਇਹਨਾਂ ਨੇ ਕੁਛ ਨਹੀਂ ਖਰਚਿਆ। ਇਹ ਤਾਂ ਐ ਆਰਾਮ ਨਾਲ ਬੈਠੇ ਸੀਗੇ ਕਿ ਵੀ ਕਦੀ ਨਹੀਂ ਹੋਣਾ। ਆ ਜਿਹੜੀਆਂ ਕਿਸ਼ਤੀਆਂ ਦੀ ਘਾਟ ਆ ਜਾਂ ਕੁਛ ਆ, ਤੁਸੀਂ ਸੋਚੋ ਕਿ ਜੇ ਇੱਕ ਕਿਸ਼ਤੀ ਪੰਜ ਛੇ ਲੱਖ ਦੀ ਆਉਂਦੀ ਆ ਜਾਂ ਅਹ, ਮਹਿੰਗੀਆਂ ਵੀ ਲੈ ਸਕਦੇ ਸੀ ਇਹ ਤਾਂ, ਪਰ ਪੰਜ ਛੇ ਲੱਖ ਦੀ ਆਉਂਦੀ ਆ, ਤਾਂ ਜੇ ਘੱਟੋ ਘੱਟ ਹੋਰ ਕੁਛ ਨਹੀਂ ਕੋਈ ਜੇ ਮਤਲਬ ਹੋਰ ਮਿਨੀਮਮ ਇੰਨਾ ਤਾਂ ਕਰ ਸਕਦੇ ਸੀਗੇ ਨਾ ਕਿ ਕੋਈ ਸੌ ਕਿਸ਼ਤੀਆਂ ਅਹ, ਲੈ ਕੇ ਰੱਖ ਲੈਂਦੇ ਵੀ ਕਿ ਪੰਜ ਕਰੋੜ ਦੀ ਇਹ ਪੈਣੀਆਂ ਸੀ। ਫਿਰ ਆ ਆਪਣੇ ਨਾਲ ਸੁਖਨਾ ਲੇਕ 'ਚ ਕਿੰਨੀਆਂ ਕਿਸ਼ਤੀਆਂ ਖੜੀਆਂ ਹੈਗੀਆਂ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਕਹਿਣ ਕਿ ਵੀ ਉੱਥੇ ਭੇਜੋ ਲੋਕਾਂ ਨੂੰ ਕਿ ਵੀ ਜੋ ਉਹਨਾਂ ਦੀ ਜਾਨ ਬਚਾਈ ਸਕੇ। ਸੋ ਪੈਡਲ ਬੋਟਸ ਬਣਾਈਆਂ ਜਾ ਸਕਦੀਆਂ ਸੀ। ਮਤਲਬ ਬਹੁਤ ਕੁਝ ਹੈਗਾ ਹੈ ਕਿ ਵੀ ਦਸ ਪੰਦਰਾਂ ਕਰੋੜ ਦੇ ਵਿੱਚ ਹੀ ਇੰਨਾ ਕੁ ਸਮਾਨ ਬਣਾਇਆ ਜਾ ਸਕਦਾ ਸੀ ਉਹਦੇ ਵਿੱਚੋਂ, ਜਿਹੜਾ ਕਿ ਉਹ ਹਮੇਸ਼ਾ ਆਪਣੇ ਕੰਮ ਆਉਣਾ ਸੀ, ਕੋਈ ਅੱਜ ਨਹੀਂ ਕਿ ਇੱਕ ਵਾਰੀ ਡੈਮ। ਸੋ ਹੋਰ ਬੰਨ ਮਜ਼ਬੂਤ ਕੀਤੇ ਜਾ ਸਕਦੇ ਸੀ, ਲੋਕਾਂ ਨੂੰ ਇਵੈਕੂਏਟ ਕੀਤਾ ਜਾ ਸਕਦਾ ਸੀ, ਪਰ ਉਹ ਕੁਝ ਨਹੀਂ ਹੋਇਆ। ਤੇ ਅਹ, ਹੁਣ ਹੋਣਾ ਕੀ ਆ ਕਿ ਜਦੋਂ ਸਾਰਾ ਕੁਝ ਠੀਕ ਹੋ ਜਾਣਾ, ਇਹਨਾਂ ਨੇ ਕਹਿਣਾ ਰੇਤਾ ਜ਼ਿਮੀਂਦਾਰ ਨਹੀਂ ਵੇਚ ਸਕਦਾ, ਇਹ ਤਾਂ ਸਰਕਾਰ ਦਾ ਹੋ ਗਿਆ। ਸੋ ਉਹ ਵੀ ਧੱਕਾ ਕਰਨਾ ਹੈ। ਸੋ ਇਸ ਤਰੀਕੇ ਨਾਲ ਕਿ ਸਰਕਾਰ ਨਾ ਤਾਂ ਫੰਡਸ ਯੂਜ਼ ਕਰ ਰਹੀ ਆ, ਨਾ ਕੋਈ ਜ਼ਿੰਮੇਵਾਰੀ ਲੈ ਰਹੀ ਆ, ਨਾ ਕੋਈ ਕੰਮ ਕਰ ਰਹੀ।
ਇੱਕ ਭਾਈ ਸਾਹਿਬ, ਹੋਰ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪ ਜੀ ਵਰਗੇ ਸਮਾਜ ਸੇਵੀ ਜਦੋਂ ਅ, ਗੱਡੀਆਂ ਦੇ ਸਮਾਨ ਲੈ ਕੇ ਉੱਥੇ ਪਹੁੰਚਦੇ ਨੇ ਤੇ ਸਰਕਾਰ ਦੇ ਕੁਝ ਬੰਦੇ ਉਹ ਸਮਾਨ ਆਪਣੇ ਕੈਂਪਾਂ ਵਿੱਚ ਰੱਖ ਲੈਂਦੇ ਨੇ। ਮੈਨੂੰ ਲੱਗਦਾ ਵੀ ਸ਼ਾਇਦ ਇਹ ਦਿਖਾਉਂਦੇ ਹੋਣੇ ਕਿ ਸ਼ਾਇਦ ਇਹ ਸਮਾਨ ਸਾਡਾ ਹੈ। ਅਜਿਹੀਆਂ ਸੰਸਥਾਵਾਂ ਹੁਣ ਕੀ ਕਰਨ?
ਆਏ ਆ ਜੀ ਕਿ ਵੇਖੋ, ਇੱਕ ਤਾਂ ਚਲਾਨ ਕੱਟ ਰਹੇ ਆ ਰਾਹ ਚ ਆਉਂਦੇ ਆ ਲੋਕਾਂ ਦਾ ਕਿ ਵੀ ਤੁਸੀਂ ਟਰੈਕਟਰਾਂ ਦਾ ਜਾਂ ਉਹਨਾਂ ਦਾ, ਜਿਹੜਾ ਕਿ ਬਹੁਤ ਮੰਦਭਾਗਾ ਹੈ। ਵੈਸੇ ਇਹ ਹੈ ਕਿ ਕਈ ਥਾਂ ਤੋਂ ਇਹ ਖਬਰ ਆਈ ਆ, ਅਹ ਆਪਣੇ ਵੀ ਮੁੰਡਿਆਂ ਨੇ ਦੱਸਿਆ ਸੀਗਾ ਕਿ ਵੀ ਉਹ ਸਮਾਨ ਕੋਈ ਜਥੇਬੰਦੀ ਲੈ ਕੇ ਗਈ ਸੀਗੀ ਜਾਂ ਕੋਈ ਸੰਸਥਾ ਲੈ ਕੇ ਗਈ ਸੀ ਉੱਥੋਂ, ਤੇ ਉਹ ਸਾਰਾ ਸਮਾਨ ਜਦੋਂ ਵੰਡਣ ਲੱਗੇ ਘੇਰ ਲਿਆ ਤੇ ਇੱਕ ਮਿਨਿਸਟਰ ਨੇ ਜਾਂ ਇੱਕ ਉਹਨਾਂ ਦੇ ਇੱਕ ਐਮਐਲਏ ਨੇ ਉਹ ਵੰਡਣਾ ਸ਼ੁਰੂ ਕਰਤਾ, ਜਿੱਥੇ ਲੋਕਾਂ ਨੇ ਉਹਨੂੰ ਰੈਜ਼ਿਸਟ ਵੀ ਕੀਤਾ ਕਿ ਵੀ ਇਹ ਤੇਰਾ ਸਮਾਨ ਨਹੀਂਗਾ। ਸੋ ਇਹ ਗੱਲਾਂ ਉਹ ਨਾ ਕਰਨ। ਵੇਖੋ, ਆਪਣੇ ਸਾਹਮਣੇ ਆ, ਸਰਕਾਰ ਨੂੰ ਇਸ ਟਾਈਮ ਚਾਹੀਦਾ ਕਿ ਉਹ ਹੱਥ ਬੰਨ੍ਹ ਕੇ ਮੰਨੇ ਕਿ ਇਹ ਸਾਡਾ ਫੇਲੀਅਰ ਹੋਇਆ, ਸਾਡੇ ਤੋਂ ਇੱਥੇ ਕਮੀਆਂ ਰਹੀਆਂ ਤੇ ਭਰਾਵੋ ਆਪਾਂ ਵੰਡ ਨਾ ਪਾਈਏ, ਸਮਾਜ ਸਾਰਾ ਇਕੱਠਾ ਹੈਗਾ। ਤੇ ਸਰਕਾਰਾਂ 'ਚ ਤੇ ਸਮਾਜ 'ਚ ਅੰਤਰ ਨਹੀਂ ਹੁੰਦਾ। ਸਰਕਾਰ ਕੀ ਹੁੰਦੀ ਹੈ? ਸਮਾਜ ਦਾ ਹਿੱਸਾ ਹੁੰਦੀ ਹੈ ਨਾ, ਉਸੇ ਨੂੰ ਭਲਾ ਕਰਨਾ ਹੁੰਦਾ ਹੈ, ਤਾਂ ਉਹਨਾਂ ਨੂੰ ਸਗੋਂ ਕਵੇ ਕਿ ਵੀ ਸਾਡੀ ਮਦਦ ਕਰੋ, ਆਪਾਂ ਆਪਦੇ ਜਿਹੜੇ ਵਸੀਲੇ ਆ ਉਹਨਾਂ ਨੂੰ ਪ੍ਰੋਪਰ ਤਰ੍ਹਾਂ ਵੰਡੀਏ ਵੀ ਇੱਕ ਜਗ੍ਹਾ ਨਾ ਇਕੱਠੇ ਹੋ ਜਾਣ, ਹਨਾ। ਹੁੰਦਾ ਕੀ ਪਿਆ ਕਿ ਜਿਵੇਂ ਹੁਣ ਆਪਾਂ ਜੇ ਹਰੀਕੇ ਦੇ ਪੁਲ ਤੇ ਬੈਠੇ ਆ ਤਾਂ ਉਹਦੇ ਨੇੜੇ ਨੇੜੇ ਜ਼ਿਆਦਾ ਸੇਵਾ ਹੋ ਜੂਗੀ, ਅਗਾਂਹ ਡੀਪ ਅੰਦਰ ਜਾਂਦੇ ਨੇ ਪਏ। ਉਹ ਕੰਮ ਸਰਕਾਰ ਕਰ ਸਕਦੀ ਹੈ ਜੇ ਚਾਹੇ, ਤੇ ਉਹਦੇ ਵਿੱਚ ਇੱਕ ਕੋਆਰਡੀਨੇਸ਼ਨ ਚਾਹੀਦਾ। ਦੇਖੋ, ਦੁਨੀਆ ਦੇ ਵਿੱਚ ਜਦੋਂ ਵਿਪਤਾਵਾਂ ਆਉਂਦੀਆਂ ਤੇ ਸਰਕਾਰਾਂ ਦਾ ਤੇ ਸਿਵਲ ਬਾਡੀਜ਼ ਦਾ ਕੋਆਰਡੀਨੇਸ਼ਨ ਚਾਹੀਦਾ ਹੁੰਦਾ। ਜਿਹੜੀਆਂ ਉਹ ਬਾਡੀਜ਼ ਜਿਹੜੀਆਂ ਹੈਗੀਆਂ, ਉਹ ਉਸੇ ਟਾਈਮ ਹੀ ਐਨਜੀਓਜ਼ ਜਾਂ ਹੋਰ ਬਾਡੀਜ਼ ਕੰਮ ਆਉਂਦੀਆਂ ਨੇ ਜਾਂ ਹੋਰ ਦੂਜੀਆਂ ਪੋਲੀਟੀਕਲ ਪਾਰਟੀਆਂ। ਮਤਲਬ ਮੈਂ ਤਾਂ ਇਹ ਕਹੂੰਗਾ ਕਿ ਜੇ ਸਰਕਾਰ ਖੁਦ ਨਹੀਂ ਕਰ ਓਕੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿਉਂ ਨਹੀਂ ਇੰਗੇਜ ਕਰਦੀ? ਉਹਨਾਂ ਨੂੰ ਬੁਲਾਵੇ, ਕਹੇ ਵੀ ਆਪਣੇ ਤੇ ਇਕੱਠੀ ਵਿਪਤਾ ਆਈ ਵੀ ਆ, ਵਿਪਤਾ ਤਾਂ ਸਾਰੇ ਪੰਜਾਬ ਦੀ ਆ ਨਾ, ਤਾਂ ਉਹਦੇ ਵਿੱਚ ਤੁਸੀਂ ਆਪਦਾ ਫੋਟੋਸ਼ਾਪ, ਫੋਟੋਗ੍ਰਾਫੀ ਜਾਂ ਇਹ ਕਰਨ ਨਾ ਜਾਓ। ਉੱਥੇ ਆਪਾਂ ਹਿੱਸੇ ਵੰਡ ਲਈਏ, ਸਾਰਿਆਂ ਦੀ ਜ਼ਿੰਮੇਵਾਰੀ ਲਾਈਏ ਤੇ ਉੱਥੇ ਉਹ ਜਗ੍ਹਾ ਨੂੰ ਕੰਟਰੋਲ ਕੀਤਾ ਜਾਵੇ, ਉੱਥੇ ਸ- ਲੋਕਾਂ ਤੱਕ ਚੀਜ਼ਾਂ ਪਹੁੰਚਾਈਆਂ ਜਾਣ।
ਆਖਰੀ ਸਵਾਲ ਹੈ, ਜਦੋਂ ਵੀ ਅ, ਕਿਤੇ ਵੀ ਦੇਸ਼ 'ਚ ਕਿਸੇ ਦੀ ਲੋੜ ਪੈਂਦੀ ਹੈ ਤਾਂ ਪੰਜਾਬੀ ਤੇ ਸਿੱਖ ਸਭ ਤੋਂ ਪਹਿਲਾਂ ਖੜਦੇ ਨੇ, ਪਰ ਹੁਣ ਜਦੋਂ ਪੰਜਾਬ ਨੂੰ ਲੋੜ ਪੈਂਦੀ ਹੈ ਤੇ ਬਾਹਰ ਤੋਂ ਕੋਈ ਨਹੀਂ ਆਇਆ। ਕਿਤੇ ਨਾ ਕਿਤੇ ਮਨ 'ਚ ਹੁੰਦਾ ਤਾਂ ਜ਼ਰੂਰ ਹੋਣਾ ਵੀ ਯਾਰ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਸਾਨੂੰ ਮਦਦ ਦੀ ਲੋੜ ਪਈ ਤਾਂ ਇਸ ਵਕਤ ਬਹੁਤ ਘੱਟ ਲੋਕ ਆ ਰਹੇ ਨੇ।
ਦੇਖੋ ਜੀ, ਦੁੱਖ ਦੀ ਗੱਲ ਤਾਂ ਇਹ ਆ ਕਿ ਵੀ ਪ੍ਰਾਈਮ ਮਿਨਿਸਟਰ ਸਾਹਿਬ ਇਹ ਕਹਿ ਰਹੇ ਆ ਕਿ ਅਫਗਾਨਿਸਤਾਨ 'ਚ ਭੁਚਾਲ ਆਇਆ ਤੇ ਅਸੀਂ ਉੱਥੇ ਪੈਸਾ ਦੇ ਰਹੇ ਹਾਂ, ਉਹਨੂੰ ਆਪਦਾ ਪੰਜਾਬ ਨਹੀਂ ਨਜ਼ਰ ਆਇਆ ਕਿ ਕੀ ਹੋ ਰਿਹਾ? ਠੀਕ ਹੈ। ਦੂਜੀ ਵੱਡੀ ਗੱਲ ਇਹ ਆ ਕਿ ਵੀ ਸਰਕਾਰਾਂ ਨੇ ਬਾਹਰਲੀਆਂ ਨੇ ਕੋਈ ਮਦਦ ਨਹੀਂ ਕੀਤੀ। ਫੰਡਸ ਜਿਹੜੇ ਹੈਗੇ ਆ ਉਹ ਹਰਿਆਣੇ ਕੋਲੇ ਵੀ ਬਹੁਤ ਜ਼ਿਆਦਾ ਪਏ, ਪਰ ਹਰਿਆਣੇ 'ਚ ਕੋਈ ਵਿਪਤਾ ਨਹੀਂ ਆਈ। ਸਗੋਂ ਪੰਜਾਬ ਦੀ ਜਿਹੜੀ ਵਿਪਤਾ ਉਹਦਾ ਕਾਰਨ ਹਰਿਆਣਾ ਤੇ ਰਾਜਸਥਾਨ ਨੂੰ ਜ਼ਿਆਦਾ ਪਾਣੀ ਵੀ ਆ, ਵੀ ਉੱਥੇ ਸਟੋਰ ਹੋ ਜਾਂਦਾ, ਅਚਾਨਕ ਛੱਡਣਾ ਪੈਂਦਾ। ਸੋ ਉਹ ਕਿਤੇ ਮਦਦ ਨਹੀਂ ਹੋ ਰਹੀ। ਹਾਂ, ਪਰ ਇਹ ਨਹੀਂ ਕਹਿ ਸਕਦੇ ਆਪਾਂ ਬਿਲਕੁਲ ਨਹੀਂ, ਰਾਜਸਥਾਨ ਚੋਂ, ਹਰਿਆਣੇ ਚੋਂ ਜਿਹੜੇ ਆਪਣੇ ਭਰਾ ਹੈਗੇ ਆ, ਹੋਰ ਕਿਸਾਨੀ ਸੰਘਰਸ਼ ਵਾਲੇ ਆਪਣੇ ਨਾਲ ਸੀ, ਉਹ ਆਪਦੀ ਜਿੰਨੀ ਉਹਨਾਂ ਦੀ ਸਮਰੱਥਾ ਹੈ ਉਹ ਕੁਛ ਨਾ ਕੁਛ ਲੈ ਕੇ ਪਹੁੰਚ ਰਹੇ ਆ।
ਧੰਨਵਾਦ ਜੀ। ਅ, ਤਾਂ ਇਹ ਸਨ ਅ, ਭਾਈ ਸਾਹਿਬ, ਇਹਨਾਂ ਨੇ ਅ, ਕਾਫੀ ਗੱਲਾਂ ਆਖੀਆਂ ਤੇ ਹੜ੍ਹ ਪੀੜਤਾਂ ਬਾਰੇ ਵੀ ਗੱਲਾਂ ਦੱਸੀਆਂ ਤੇ ਨਾਲ ਹੀ ਇਹਨਾਂ ਨੇ ਹਰਿਆਣਾ ਬਾਰੇ ਵੀ ਬੋਲਿਆ ਕਿ ਕਈ ਲੋਕ ਨੇ ਅਜਿਹੇ ਨੇ ਜੋ ਕਿ ਸਮਾਜ ਸੇਵੀ ਨੇ ਅਤੇ ਵੱਖ-ਵੱਖ ਸਟੇਟਾਂ ਤੋਂ ਵੀ ਜਿਹੜੇ ਪੰਜਾਬ ਦੀ ਮਦਦ ਕਰਨ ਦੇ ਲਈ ਆ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪਣੇ ਸਾਂਝੇ ਅ, ਵਿਚਾਰ ਕਰਿਓ ਕਿ ਆਖਰ ਤੁਸੀਂ ਕਿਵੇਂ ਯੋਗਦਾਨ ਪਾਉਣਾ ਚਾਹੁੰਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.